ਹਾਂਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਕੀ ਹਾਲ ਚਾਲ ਨੇ ਸਾਰਿਆਂ ਦੇ? ਲਓ ਜੀ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਥਰੈਸ਼ਰ ਬਾਰੇ, ਰਾਜਸਥਾਨੀ ਥਰੈਸ਼ਰ ਜਾਂਦੇ ਨੇ ਜਿਹੜੇ ਇਹ। ਅਤੇ ਇਹ ਬੰਦਾ ਖੜ੍ਹਾ ਤੀ ਜਾਣੀ ਜਿਹਨਾਂ ਦਾ ਹੈਗਾ ਥਰੈਸ਼ਰ, ਅਤੇ ਉੱਧਰ ਮਸ਼ੀਨ ਚੱਲ ਰਹੀ ਆਪਣੀ, ਇਹਨਾਂ ਦਾ ਹੀ ਹੈ ਜੁਗਾੜ ਸਾਰਾ। ਅਤੇ ਮੈਂ ਅਕਸਰ ਆਪਾਂ ਦੇਖਦੇ ਹਾਂ ਰਾਹ 'ਚ ਜਦ ਲੰਘਦੇ ਹਾਂ ਮਸ਼ੀਨਾਂ ਮਸ਼ੂਨਾਂ ਲੈ ਕੇ, ਆਪਣੇ ਨਾਲ ਹੀ ਆਉਂਦੇ ਨੇ ਇੱਧਰ ਨੂੰ ਥੱਬੇ ਥੁੱਬੇ ਕੱਢਣਾ। ਅਤੇ ਇਹ ਤਾਂ ਚਲੋ ਐਮ ਪੀ ਦੇ ਬੰਦਿਆਂ ਦਾ ਹੀ ਲਿਆ ਹੋਇਆ ਆਪਦਾ। ਇਹ ਜਾਣੀ ਦੇਖਦੇ ਹੁੰਦੇ ਸੀ, ਕਿਸੇ ਨੂੰ ਪੁੱਛਿਆ ਨਹੀਂ ਤੀ ਵੀ ਇਹਨੂੰ ਰੰਗ ਕਿਉਂ ਨਹੀਂ ਹੁੰਦਾ। ਇਹ ਜਿੰਨੇ ਵੀ ਆਪਾਂ ਨੂੰ ਮਿਲਦੇ ਨੇ, ਕਿਸੇ 'ਤੇ ਪੇਂਟ ਨਹੀਂ ਕਰਿਆ ਹੁੰਦਾ, ਇਹ ਸਾਰੇ ਐਂ ਮਿਲਦੇ ਨੇ ਬਿਨਾਂ ਰੰਗ ਤੋਂ। ਅਤੇ ਕਾਲਾ ਤੇਲ ਲਾਉਂਦੇ ਨੇ ਕਹਿੰਦੇ ਇਹਨੂੰ, ਕੱਪੜੇ ਨਾਲ ਲਾ ਲਓ ਜਾਂ ਬੁਰਸ਼ ਨਾਲ, ਕੁਛ ਚਿਰ ਬਾਅਦ ਲਾ ਦਿੰਦੇ ਨੇ। ਇਹ ਸਾਰੇ 'ਤੇ ਲੱਗਾ ਹੋਇਆ ਦੇਖੋ ਹੁਣ ਵੀ ਤੁਸੀਂ, ਪੁਰਾਣਾ ਤੇਲ ਕਾਲਾ ਆਪਣਾ ਉਹ ਲਾਉਂਦੇ ਨੇ। ਅਤੇ ਉਹਨੂੰ ਪੁੱਛਿਆ ਮੈਂ ਇਹਨੂੰ ਵੀ ਇਹ ਐਂ ਕਿਉਂ ਹੈ, ਕਹਿੰਦਾ ਵੀ ਇਹਦੇ ਨਾਲ ਇਹ ਪੁਰਾਣਾ ਨਹੀਂ ਹੁੰਦਾ। ਕਹਿੰਦਾ ਮਤਲਬ ਕੋਈ ਆਪਾਂ ਚੀਜ਼ ਨਵੀਂ ਲੈਂਦੇ ਹਾਂ, ਜਦ ਰੰਗ ਹੋਇਆ ਹੁੰਦਾ ਉਹਦਾ, ਰੰਗ ਹੋਣ ਤੋਂ ਬਾਅਦ ਰੰਗ ਉਤਰਦਾ, ਝਰੀਟਾਂ ਪੈਂਦੀਆਂ ਨੇ, ਪੁਰਾਣਾ ਜਿਹਾ ਲੱਗਣ ਲੱਗ ਜਾਂਦਾ। ਜਾਣੀ ਇਹ ਜਿਵੇਂ ਆ ਗਿਆ, ਚਲੋ ਜੰਗਾਲ ਤਾਂ ਪੈਣ ਨਹੀਂ ਦਿੰਦਾ, ਕਿਉਂਕਿ ਤੇਲ ਲਾਉਣਾ ਪੈਂਦਾ ਇਹਨੂੰ, ਵੀ ਇਹੋ ਜਿਹਾ ਹੀ ਰਹਿੰਦਾ ਇਹ। ਇਹ ਹੁਣ ਜਿਹੜੀ ਹੁਣ ਆਪਾਂ ਨੂੰ ਤਾਂ ਚਲੋ ਇਹ ਗੱਲ ਬਾਰੇ ਨਹੀਂ ਪਤਾ ਵੀ ਕਿਉਂ ਨਹੀਂ ਪੇਂਟ, ਜੇ ਉਹਦੇ ਦੱਸ ਜਿਵੇਂ ਉਹਨਾਂ ਨੇ ਦੱਸਿਆ ਆਪਾਂ ਮੰਨ ਲਿਆ, ਚਲੋ ਐ ਨਹੀਂ ਪਤਾ ਹੁਣ ਇਹ ਸਹੀ ਹੈ ਜਾਂ ਗਲਤ ਗੱਲ ਬਈ ਜਾਂ ਕੋਈ ਹੋਰ ਕਾਰਨ ਹੈ। ਜਾਣੀ ਉਹਨਾਂ ਨੇ ਕਿਹਾ ਵੀ ਇਹ ਪੁਰਾਣਾ ਹੀ ਲੱਗਦਾ, ਰੰਗ ਨਹੀਂ ਉਤਰਦਾ, ਕਿਉਂਕਿ ਵੀ ਇਹੋ ਜਿਹਾ ਹੀ ਰਹਿੰਦਾ। ਅਤੇ ਇੱਕ ਇਹ 'ਚ ਹੋਰ ਚੀਜ਼ ਦੇਖੀ ਹੈ ਆਪਾਂ, ਉਹ ਦਿਖਾਉਂਦੇ ਹਾਂ ਤੁਹਾਨੂੰ। ਅਤੇ ਉਹਨਾਂ ਨੂੰ ਵੀ ਪੁੱਛੀ, ਉਹਨਾਂ ਨੂੰ ਵੀ ਐਡੀ ਜਾਣਕਾਰੀ ਨਹੀਂ, ਕਹਿੰਦੇ ਪਿਛਲੇ ਸੀਜ਼ਨ ਹੀ ਲਿਆ ਹਜੇ ਇਹ। ਇਹ ਜਿਵੇਂ ਆਹ ਤਾਂ ਚਲੋ ਆਪਾਂ ਨੂੰ ਪਤਾ ਹੀ ਹੁੰਦਾ ਵੀ ਪੁਲੀਆਂ ਬੜੀਆਂ ਛੋਟੀਆਂ ਨੇ, ਇਹ ਥੱਲੇ ਵੀ ਐਂ ਚੱਕਰ ਵੱਧ ਘੱਟ ਹੁੰਦੇ ਨੇ ਬੈਲਟਾਂ ਬਦਲ ਕੇ। ਅਤੇ ਇੱਕ ਹੋਰ ਚੀਜ਼ ਦੇਖੀ ਹੈ, ਉਹਦਾ ਜਾਣੀ ਉਹਨਾਂ ਨੂੰ ਵੀ ਨਹੀਂ ਪਤਾ, ਸਮਝ ਮੈਨੂੰ ਵੀ ਨਹੀਂ ਆ ਰਿਹਾ, ਬਹੁਤ ਟਾਈਮ ਦਾ ਦੇਖ ਰਿਹਾ ਮੈਂ ਇਹਨੂੰ ਵੀ ਕੀ ਜੁਗਾੜ ਆ ਇਹ। ਇੱਕ ਨਹੀਂ ਪਿੱਛੇ ਹੈ, ਇਹ ਤਾਂ ਹੀ ਪੁਲੀ ਵੱਡੀ ਛੋਟੀ ਅਤੇ ਉੱਪਰ ਆਹ ਬੈਲਟ ਆ ਗਈ, ਆਹ ਆਈਟਮ ਲੱਗਾ ਹੋਇਆ ਇਹਨੂੰ ਕਸਣ ਵਾਸਤੇ। ਵੀ ਇਹ ਜਦੋਂ ਮੰਨ ਲਓ ਆਹ ਉਰੇ ਬੈਲਟਾਂ ਪੈ ਗਈਆਂ, ਘੁੰਮਦਾ ਇਕੱਠਾ ਹੀ ਹੈ, ਵੀ ਸਾਫਟ ਵੀ ਅਲੱਗ ਅਲੱਗ ਨਹੀਂ ਹੈਗੀ। ਇਹ ਦੇਖੋ ਇਕੱਠਾ ਹੀ ਘੁੰਮ ਰਿਹਾ, ਉਹ ਹੇਠਾਂ ਵਾਲੀ ਉਹ ਵੀ ਅਤੇ ਇਹ ਵੀ। ਵੀ ਫਿਰ ਇਹ ਕਿਉਂ ਪਾਈ ਹੈ? ਚਲੋ ਇਹਨੇ ਮੰਨ ਲਓ ਇਹਨੂੰ ਘੁਮਾਤਾ ਉੱਪਰਲੀ ਨੂੰ, ਜਾਂ ਤਾਂ ਹੁਣ ਐਂ ਹੋਊਗਾ ਵੀ ਇਹ ਸਲਿੱਪ ਸਲੁੱਪ ਨਾ ਮਾਰਨ, ਲੋਡ ਵੱਧ ਹੈ, ਐਂ ਕੋਈ ਚੱਕਰ ਹੋ ਸਕਦਾ। ਉਹਨੂੰ ਪੁੱਛਿਆ ਮੈਂ, ਉਹ ਵੀ ਐਂ ਜਾਣੀ ਕਹਿੰਦਾ ਐਂ ਦੀ ਚੱਕਰ ਵੱਧ ਘੱਟ ਕਰਨ ਨੂੰ, ਫਿਰ ਮੈਂ ਕਿਹਾ ਆਹ ਵੀ ਹੈਗੀ ਆ ਅੱਗੇ। ਕਹਿੰਦਾ ਐਡੀ ਜਾਣਕਾਰੀ ਨਹੀਂ ਵੀਰੇ, ਪਿਛਲੀ ਵਾਰੀ ਲਿਆ। ਆ ਭੱਜ ਗਿਆ ਵਿਚਾਰਾ। ਅਤੇ ਇਹ।